ਇਹ ਵਾਲੇ ਚ ਬਣਾਏਗਾ ਹੈ ਦੂਜੇ ਚ?
ਇਸੇ 'ਚ ਹੀ ਬਣਾਉਂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਬਹੁਤ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾ ਰਹੇ ਸੀਗੇ ਹਨਾ, ਤੇ ਉਹਦਾ ਵੀ ਕੁਝ ਰੀਜ਼ਨ ਸੀਗਾ। ਤੇ ਪਹਿਲਾਂ ਤਾਂ ਰੱਖੜੀਆਂ ਸੀਗੀਆਂ ਹਨਾ, ਹਰਸ਼ ਦੇ ਪਾਪਾ ਬਹੁਤ ਟਾਈਮ ਹੋ ਗਿਆ ਜਦੋਂ ਦੇ ਬੱਚੇ ਗਏ ਸੀ ਨਾ ਕੈਨੇਡਾ, ਉਦੋਂ ਦੇ ਆਏ ਨਹੀਂ ਸੀਗੇ ਉਹ ਵੀ। ਉਹਨਾਂ ਨੂੰ ਵੀ ਹੋ ਗਏ ਸੀ ਮੈਨੂੰ ਲੱਗਦਾ ਲਗਭਗ ਤਿੰਨ ਮਹੀਨੇ, ਤਿੰਨ ਮਹੀਨੇ ਤਾਂ ਹੋ ਗਏ ਹੋਣੇ ਆ ਨਾ ਮਾਸੀ ਹੋਰਾਂ ਨੂੰ ਗਏ ਹਰਸ਼?
ਹੂੰ।
ਤਿੰਨ ਮਹੀਨੇ ਹੋ ਗਏ। ਤੇ ਪਾਪਾ ਵੀ ਉਹਨਾਂ ਦਾ ਉਸ ਉਸ ਤੋਂ ਬਾਅਦ ਆਏ ਨਹੀਂ ਸੀ, ਉਸ ਤੋਂ ਪਹਿਲਾਂ ਦੇ ਗਏ ਹੋਏ ਸੀ ਹਨਾ, ਜਦੋਂ ਮਾਸੀ ਹੋਰੀ ਗਏ ਆ।
ਹੂੰ।
ਤੇ ਬਹੁਤ ਟਾਈਮ ਬਾਅਦ ਆਏ ਸੀਗੇ, ਬਸ ਇੰਨੇ ਬਿਜ਼ੀ ਹੋ ਗਏ ਸੀਗੇ ਕਿਤੇ ਆਉਣ ਜਾਣ 'ਚ, ਤੇ ਬਸ ਵੀਡੀਓ ਹੀ ਨਹੀਂ ਪਈ ਹੈਗੀ ਆਪਣੇ ਕੋਲੋਂ। ਤੇ ਉਹਦੇ ਲਈ ਉਹ ਹੁੰਦਾ ਚਲੋ ਥੋੜਾ ਭੈਣਾਂ ਜਿਹੜੀਆਂ ਦੇਖਦੀਆਂ ਨੇ, ਵੇਟ ਕਰਦੀਆਂ ਨੇਗੀਆਂ ਹਨਾ। ਤੇ ਆਪਾਂ ਨਾ ਮਤਲਬ ਸ਼ਾਪਿੰਗ ਕਰਕੇ ਆਏ ਸੀਗੇ ਲੁਧਿਆਣੇ ਦੇ ਵਿੱਚ ਨਾ ਇੱਕ ਨਵੀਂ ਸ਼ਾਪ ਖੁੱਲ ਰਹੀ ਹੈਗੀ, ਜਿੱਥੇ ਤੁਹਾਨੂੰ ਪੀਸ ਜਿਹੜੇ ਹੈਗੇ ਨੇ ਉਹ ਸੌ ਡੇਢ ਸੌ ਰੁਪਏ ਦੇ ਮਿਲ ਜਾਣਗੇ। ਜਿਵੇਂ ਦੇਖੋ ਅੱਗੇ ਮੈਂ ਵੀਡੀਓ ਪਾਉਣੀ ਹੁੰਨੀ ਹੈਗੀ ਹਨਾ, ਦੁਕਾਨਾਂ ਦੇ ਮੂਹਰੇ ਜਿਹੜੇ ਹੁੰਦੇ ਨੇ ਪੀਸ ਪਏ ਹੁੰਦੇ ਨੇ, ਉਹ ਅਲੱਗ ਤੋਂ ਕੱਢ ਕੇ ਰੱਖਦੇ ਨੇਗੇ ਪੀਸ ਹਨਾ। ਪਰ ਜਿਹੜੀ ਇਹ ਸ਼ਾਪ ਹੈ ਹੈਗੀ ਆ ਨਾ, ਇਹ ਓਪਨ ਹੋ ਰਹੀ ਹੈਗੀ ਹੁਣ ਨਵੀਂ ਸ਼ਾਪ, ਜਿੱਥੇ ਤੁਹਾਨੂੰ ਪੀਸ ਹੀ ਪੀਸ ਹੀ ਪੀਸ ਮਿਲਣਗੇ ਇਕੱਲੀ ਦੁਕਾਨ ਤੇ ਹਨਾ। ਮਤਲਬ ਵਧੀਆ ਕਢਾਈਆਂ ਵਾਲੇ ਪੀਸ ਹੈਗੇ ਨੇ, ਤੇ ਜਿਹੜੇ ਲੈਸਾਂ ਦੇ ਰੋਲ ਹੈਗੇ ਨੇ ਉਹ ਤੁਹਾਨੂੰ ਸੌ ਸੌ ਰੁਪਏ ਦੇ ਵਿੱਚ ਮਿਲ ਜਾਣਗੇ। ਜਿਵੇਂ ਬੁਟੀਕ ਵਾਲੀਆਂ ਭੈਣਾਂ ਨੂੰ ਲੈਸਾਂ ਦੇ ਰੋਲ ਵਗੈਰਾ ਚਾਹੀਦੇ ਹੋਣਗੇ ਹਨਾ, ਉਹ ਤੁਹਾਨੂੰ ਉੱਥੇ ਗੋਲਡਨ ਕਲਰ ਦੀਆਂ ਲੇਸਾਂ ਜਿਹੜੀਆਂ ਹੈਗੀਆਂ ਨੇ ਵਧੀਆ, ਜਿਹੜੀਆਂ ਆਪਣੇ ਕਢਾਈ ਵਾਲੇ ਸੂਟਾਂ ਤੇ ਲੱਗਦੀਆਂ ਨੇ, ਉਹ ਤੁਹਾਨੂੰ ਉੱਥੋਂ ਮਿਲ ਜਾਣਗੀਆਂ, ਠੀਕ ਹੈ ਜੀ। ਉਹਦੀ ਵੀਡੀਓ ਨਾ ਮੇਰੇ ਕੋਲ ਐਡਿਟ ਨਹੀਂ ਹੋਈ ਹੈਗੀ, ਮੈਂ ਕਿਹਾ ਥੋੜਾ ਜਿਹਾ ਚੰਗੀ ਤਰ੍ਹਾਂ ਵੀਡੀਓ ਐਡਿਟ ਕਰਕੇ ਪਾਵਾਂਗੇ, ਤਾਂ ਕਰਕੇ ਮੈਂ ਕਿਹਾ ਵੀ ਇਹ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਸੂਟ ਜਿਹੜੇ ਹੈਗੇ ਨੇ ਉਹ ਦਿਖਾ ਦਿੰਦੇ ਆ ਵੀ ਕਿਹੜੇ ਆਪਾਂ ਖਰੀਦ ਲਏ ਨੇਗੇ, ਠੀਕ ਆ, ਪੀਸ ਜਿਹੜੇ ਖਰੀਦੇ ਨੇਗੇ ਉੱਥੋਂ, ਠੀਕ ਆ। ਤੇ ਅਗਲੀ ਵੀਡੀਓ ਦੇ ਵਿੱਚ ਜਿਹੜੀ ਹੈਗੀ ਆਪਾਂ ਤੁਹਾਨੂੰ ਲੋਕੇਸ਼ਨ ਵਗੈਰਾ ਜਿਹੜੀ ਹੈਗੀ ਉਹ ਸਾਰੀ ਪਾ ਦੇਵਾਂਗੇ, ਠੀਕ ਆ, ਵੀ ਕਦੋਂ ਉਹ ਜਿਹੜੀ ਦੁਕਾਨ ਹੈਗੀ ਆ ਉਹ ਓਪਨ ਹੋਣੀ ਹੈਗੀ। ਬਸ ਥੋੜੇ ਜਿਹੇ ਦਿਨਾਂ ਤੱਕ ਜਿਹੜੀ ਹੈਗੀ ਆ ਉਹ ਓਪਨ ਹੋ ਜਾਣੀ ਆ ਦੁਕਾਨ। ਹਜੇ ਨਾ ਪੇਂਟ ਵਗੈਰਾ ਚੱਲ ਰਿਹਾ ਸੀ ਉਹਨਾਂ ਦੀ ਦੁਕਾਨ ਦਾ, ਮੈਂ ਤਾਂ ਉਹਨਾਂ ਦੇ ਹਜੇ ਪੇਂਟ ਸ਼ੁਰੂ ਹੋਇਆ ਨਹੀਂ ਸੀਗਾ ਉਦੋਂ ਵੀ ਉਹਨਾਂ ਦੀ ਦੁਕਾਨ ਤੋਂ ਲੈ ਕੇ ਆਈ ਸੀ ਪੀਸ। ਜਨਮ ਅਸ਼ਟਮੀ ਵਾਲੇ ਦਿਨ ਗਏ ਸੀ। ਹੁਣ ਇਹ ਜਿਹੜੀ ਵੀਡੀਓ ਹੈਗੀ ਆ ਉਹ ਆਪਾਂ ਪਹਿਲਾਂ ਉਹ ਵੀਡੀਓ ਨੂੰ ਸਕਿਪ ਕਰਕੇ ਇਹ ਵੀਡੀਓ ਪਾ ਰਹੇ ਆ।
ਪਰਸੋਂ ਗਏ ਸੀ ਨਾ, ਸੋਲਾਂ ਅਗਸਤ ਦੀ ਸੀ, ਅਠਾਰਾਂ ਨੂੰ ਸ਼ੂਟ ਕਰ ਰਹੇ।
ਹਾਂ, ਆਪਾਂ ਸੋਲਾਂ ਨੂੰ ਗਏ ਸੀ ਜਨਮ ਅਸ਼ਟਮੀ ਵਾਲੇ ਦਿਨ, ਉੱਥੇ ਦਾ ਟੈਂਟ ਵਗੈਰਾ ਲੱਗ ਰਿਹਾ ਸੀ, ਪਰ ਫਿਰ ਵੀ ਸਾਨੂੰ ਸਮਾਨ ਤਾਂ ਜਿਹੜਾ ਹੈਗਾ ਸੀ ਮਿਲ ਗਿਆ ਸੀਗਾ, ਕਿਉਂਕਿ ਮਾਤਾ ਨੇ ਨਾ ਜਾਣਾ ਸੀਗਾ ਪਿੰਡ, ਕੋਈ ਛੋਟਾ ਛੋਟਾ ਜਿਹਾ ਫੰਕਸ਼ਨ ਜਿਹਾ ਸੀਗਾ। ਉਹ ਕਹਿੰਦੇ ਵੀ ਮੈਂ ਤਾਂ ਸਸਤੇ ਹੀ ਲੈਣੇ ਆ ਸੂਟ, ਦੂਰ ਜਿਹੇ ਦਾ ਫੰਕਸ਼ਨ ਆ, ਕਹਿੰਦੇ ਲੇਸਾਂ ਲੂਸਾਂ ਲਾ ਕੇ ਮੇਰੇ ਵਧੀਆ ਸੂਟ ਬਣਾ ਦੀ ਹਨਾ। ਤੇ ਉਹ ਸੂਟ ਜਿਹੜੇ ਹੈਗੇ ਨੇ ਮੈਂ ਤੁਹਾਨੂੰ ਦਿਖਾ ਦਿੰਦੀ ਆ ਵੀਡੀਓ ਦੇ ਵਿੱਚ ਵੀ ਆਪਾਂ ਕਿੱਦਾਂ ਦੇ ਪੀਸ ਲੈ ਕੇ ਆਏ ਆ। ਹੁਣ ਤੁਸੀਂ ਦੇਖੋ ਮੇਰੀ ਮਾਤਾ ਦੇ ਜਿਹੜੇ ਸੂਟ ਹੈਗੇ ਨੇ ਨਾ, ਆਪਾਂ ਤਿੰਨ ਸੂਟ ਲਿਆਂਦੇ ਨੇ ਮੇਰੀ ਮਾਤਾ ਦੇ ਸਿਰਫ ਛੇ ਸੌ ਰੁਪਏ ਦੇ ਵਿੱਚ ਬਣ ਗਏ ਤਿੰਨ ਸੂਟ। ਤੇ ਤੁਹਾਨੂੰ ਮੈਂ ਕੱਪੜਾ ਦਿਖਾਉਣੀ ਆ, ਔਰਗੈਂਜ਼ਾ ਫੈਬਰਿਕ ਆ, ਬਹੁਤ ਸੋਹਣਾ ਕੱਪੜਾ ਗਾ। ਜਿਵੇਂ ਹੁਣ ਮੇਰੀ ਮਾਤਾ ਥੋੜੇ ਲਾਈਟ ਜਿਹੇ ਕਲਰ ਪਸੰਦ ਕਰਦੇ, ਮੈਂ ਤੁਹਾਨੂੰ ਕੱਪੜੇ ਜਿਹੜੇ ਹੈਗੇ ਨੇ ਉਹ ਦਿਖਾਉਣੀ ਆ, ਠੀਕ ਆ ਜੀ। ਤੇ ਹੁਣ ਨਾ ਭੈਣਾਂ ਨੇ ਜਿਹੜੀਆਂ ਨੇ ਪਾਰਟੀ ਵੇਅਰ ਸੂਟਾਂ ਦੇ ਪੀਸ ਵਗੈਰਾ ਖਰੀਦਣੇ ਹੋਣਗੇ ਨਾ, ਉਹ ਉੱਥੋਂ ਤੁਸੀਂ ਖਰੀਦ ਲਿਓ। ਮੈਂ ਲੋਕੇਸ਼ਨ ਸਾਰੀ ਪਾ ਦੂੰਗੀ ਵੀ ਆਪਾਂ ਕਿੱਥੋਂ ਖਰੀਦਦੇ ਆ। ਉਹ ਸ਼ਾਪ ਨਵੀਂ ਹੈਗੀ ਜਿਹੜੀ ਉਹ ਓਪਨ ਹੋ ਰਹੀ ਹੈਗੀ, ਠੀਕ ਆ।
ਉਹ ਤੇ ਮੈਂ ਸਾਰੇ ਡੇਟ ਵਗੈਰਾ ਜਿਹੜੀ ਹੈਗੀ ਆ ਵੀ ਕਿੰਨੀ ਤਰੀਕ ਨੂੰ ਓਪਨ ਹੋਊਗੀ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਤੁਹਾਨੂੰ ਜਿਹੜੇ ਹੈਗੇ ਨੇ ਪੀਸ ਪੂਸ ਦਿਖਾ ਦਈਏ, ਪਹਿਲਾਂ ਆਪਾਂ ਦਾਲ ਨੂੰ ਤੜਕਾ ਲਾ ਦਈਏ, ਫਿਰ ਜਿਹੜੇ ਹੈਗੇ ਨੇ ਪੀਸ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਠੀਕ ਆ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਆ। ਚੱਲ ਹਰਸ਼, ਮੈਂ ਤੜਕਾ ਲਾਵਾਂ, ਫਿਰ ਮੇਰੀ ਵਾੜੀ ਵੀਡੀਓ ਬਣਾ ਦੀ ਦੁਬਾਰਾ, ਠੀਕ ਆ।
ਬਣਾ ਦੇ।
ਹਾਂ ਠੀਕ ਆ। ਆਪਾਂ ਦਾਲ ਨੂੰ ਤੜਕਾ ਲਾ ਲਈਏ ਹਨਾ। ਤੇ ਸ਼ਾਮ ਦੇ ਵੱਜ ਗਏ ਸੀਗੇ ਸਾਢੇ ਸੱਤ ਹੋ ਰਹੇ ਨੇ ਸ਼ਾਮ ਦੇ, ਤੇ ਮੈਂ ਕਿਹਾ ਪਹਿਲਾਂ ਦਾਲ ਨੂੰ ਤੜਕਾ ਤੁੜਕਾ ਲਾ ਕੇ ਫਿਰ ਆਪਾਂ ਜਿਹੜੀ ਹੈਗੀ ਤੁਹਾਨੂੰ ਅੱਗੇ ਪੀਸ ਪੂਸ ਦਿਖਾਉਣੇ ਆ, ਠੀਕ ਆ। ਕਦੇ ਕਦੇ ਨਾ ਵੀਡੀਓ ਪਾਉਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ, ਫੇਰ ਐ ਹੁੰਦਾ ਵੀ ਨਹੀਂ ਹੁਣ ਆਪਣਾ ਚੈਨਲ ਚੱਲ ਗਰੋ ਕਰ ਰਿਹਾ ਹਨਾ, ਵੀ ਆਪਾਂ ਹਟੀਏ ਨਾ ਵਿੱਚ ਦੀ। ਕਦੇ ਕਦੇ ਤਾਂ ਮਨ ਜਿਹਾ ਅੱਕ ਜਾਂਦਾ ਗਾ ਵੀ ਵੀਡੀਓ ਪਾਉਣੀ ਵੀ ਉਹ ਆ, ਕਿਉਂਕਿ ਉੱਦਾਂ ਵੀ ਕੰਮ ਹੁੰਦਾ ਆਪਾਂ ਨੂੰ, ਸਿਲਾਈ ਦਾ ਵੀ ਹੁੰਦਾ ਹਨਾ ਕੰਮ, ਤੇ ਥੋੜਾ ਜਿਹਾ ਕਈ ਵਾਰੀ ਮਨ ਜਿਹਾ ਅੱਕ ਜਾਂਦਾ। ਬਾਕੀ ਦੇਖੋ ਮੈਨੂੰ ਇਹ ਵੀ ਹੁੰਦਾ ਵੀ ਆਪਣਾ ਕੰਟੈਂਟ ਵਧੀਆ ਹੋਵੇ ਹਨਾ, ਵੀ ਭੈਣਾਂ ਨੂੰ ਕੁਝ ਸਿੱਖਣ ਨੂੰ ਮਿਲੇ, ਵੀ ਆਪਾਂ ਫੇਰ ਫੇਰ ਹੀ ਵੀਡੀਓ ਪਾਉਣ ਦਾ ਫਾਇਦਾ ਹੁੰਦਾ ਗਾ ਹਨਾ। ਲੈ ਮੈਂ ਕਰਦ ਪਤਾ ਨਹੀਂ ਕਿੱਥੇ ਰੱਖ ਬੈਠੀ ਹੁਣ, ਉਧਰ ਹੀ ਰੱਖਿਆ ਸੀ ਮੈਨੂੰ ਲੱਗਦਾ ਸੋਫੇ ਤੇ। ਬਾਕੀ ਕਈ ਭੈਣਾਂ ਸੋਚਦੀਆਂ ਹੋਣੀਆਂ ਵੀ ਜਿੱਦਾਂ ਹੁਣ ਮੈਂ ਕਿਹਾ ਵੀ ਹਰਸ਼ ਦੇ ਪਾਪਾ ਤਿੰਨ ਚਾਰ ਮਹੀਨਿਆਂ ਤੋਂ ਆਏ, ਕਈ ਭੈਣਾਂ ਨੂੰ ਨਹੀਂ ਪਤਾ ਹੈਗਾ ਵੀ ਕਿੱਥੇ ਰਹਿੰਦੇ ਨੇ ਉਹ। ਹਰਸ਼ ਦੇ ਪਾਪਾ ਜਿਹੜੇ ਹੈਗੇ ਨੇ ਉਹ ਦਿੱਲੀ ਕਰਦੇ ਨੇ ਜੌਬ, ਹੋਟਲ ਲਾਈਨ ਆ ਉਹਨਾਂ ਦੀ, ਚੀਫ ਇੰਜੀਨੀਅਰ ਨੇ ਉਹ ਹੋਟਲ ਲਾਈਨ ਦੇ ਵਿੱਚ। ਕਿਉਂਕਿ ਕਾਫੀ ਛੁੱਟੀਆਂ ਹੋ ਗਈਆਂ, ਹੁਣ ਉਹ ਹਫ਼ਤੇ ਬਾਅਦ ਹੀ ਆ ਰਹੇ ਸੀਗੇ, ਤੇ ਕਿਉਂਕਿ ਜਨਮਾਸ਼ਟਮੀ ਦੀ ਵੀ ਛੁੱਟੀ ਆ ਗਈ, ਪੰਦਰਾਂ ਅਗਸਤ ਦੀ ਵੀ ਛੁੱਟੀ ਆ ਗਈ ਸੀ, ਪਹਿਲਾਂ ਰੱਖੜੀਆਂ ਦੀ ਛੁੱਟੀ ਆ ਗਈ ਸੀ, ਤਾਂ ਕਰਕੇ ਹੁਣ ਉਹਨਾਂ ਨੂੰ ਦੋ ਹਫ਼ਤੇ ਹੋ ਗਏ ਸੀ ਲਗਾਤਾਰ ਆਉਂਦਿਆਂ ਨੂੰ। ਫਿਰ ਤੁਹਾਨੂੰ ਪਤਾ ਵੀ ਹਨਾ ਉਧਰੋਂ ਕੰਮ ਵੀ ਦੇਣਾ ਹੁੰਦਾ ਗਾ ਤਿਉਹਾਰਾਂ ਕਰਕੇ, ਤੇ ਉਧਰੋਂ ਵਿੱਚੋਂ ਉਹ ਆ ਗਏ, ਤਾਂ ਕਰਕੇ ਫਿਰ ਥੋੜਾ ਜਿਹਾ ਆਪਾਂ ਨੂੰ ਔਖਾ ਹੋ ਗਿਆ ਸੀ ਵੀਡੀਓ ਪਾਉਣਾ। ਚਲੋ ਆਪਾਂ ਤੜਕਾ ਲਾ ਲਈਏ, ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ ਦੁਬਾਰਾ। ਹਾਂਜੀ, ਆਪਾਂ ਰੋਟੀ ਰੂਟੀ ਖਾ ਕੇ ਵਿਹਲੇ ਹੋ ਗਏ ਸੀ। ਮੈਂ ਕਿਹਾ ਚਲੋ ਜਿਹੜੇ ਆਪਾਂ ਪੀਸ ਲਿਆਏ ਸੀ ਉਹ ਤੁਹਾਨੂੰ ਦਿਖਾ ਦਈਏ, ਤੇ ਹਨਾ ਵੀ ਤਾਂ ਕਿ ਭੈਣਾਂ ਨੂੰ ਥੋੜਾ ਆਈਡੀਆ ਹੋ ਜਾਵੇ ਜਿਹੜੀ ਆਪਾਂ ਵੀਡੀਓ ਪਾਉਣੀ ਆ ਕੱਲ ਨੂੰ, ਵੀ ਕਿੱਦਾਂ ਦੇ ਤੁਹਾਨੂੰ ਪੀਸ ਮਿਲ ਜਾਣਗੇ। ਬਾਕੀ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਣਗੇ ਵੀ ਕੀ ਕੀ ਮਿਲੂਗਾ ਉੱਥੇ ਹਨਾ। ਹੁਣ ਦੇਖੋ ਜਿਹੜੀ ਇਹ ਸ਼ਾਪ ਹੈਗੀ ਆ ਨਾ, ਇੱਥੇ ਤੁਹਾਨੂੰ ਮਤਲਬ ਜਿੱਦਾਂ ਕਲੀਆਂ ਵਾਲੇ ਆਪਾਂ ਲਹਿੰਗੇ ਬਣਾਉਣੇ ਆਂਗੇ ਹਨਾ, ਕਲੀਆਂ ਵਾਲੇ ਵੀ ਤੁਹਾਨੂੰ ਪੀਸ ਮਿਲ ਜਾਣਗੇ। ਮਤਲਬ ਕਲੀਆਂ ਉਹਨਾਂ ਦੀਆਂ ਵਿੱਚ ਬਣੀਆਂ ਹੋਈਆਂ ਹੋਣਗੀਆਂ। ਉਹ ਮੈਂ ਪੀਸ ਤੁਹਾਨੂੰ ਦਿਖਾਉਣੀ ਆ, ਉਹ ਮੈਂ ਆਪਣੇ ਲਈ ਲੈ ਕੇ ਆਈ ਸੀਗੀ ਪੀਸ ਹਨਾ। ਹੁਣ ਸਾਨੂੰ ਅੱਗੇ ਥੋੜਾ ਜਿਹਾ ਮਹੀਨਾ ਡੇਢ ਮਹੀਨਾ ਰੁਕ ਕੇ ਵਿਆਹ ਆਉਣ ਵਾਲਾ ਸੀ, ਜਿੱਦਾਂ ਹੁਣ ਸਰਦੀਆਂ ਜਿਹੀਆਂ ਸ਼ੁਰੂ ਹੋਣਗੀਆਂ, ਮੈਂ ਕਿਹਾ ਚਲੋ ਇੱਕ ਅੱਧਾ ਪੀਸ ਆਪਾਂ ਲੈ ਕੇ ਰੱਖ ਲੈਣੇ ਆ ਹਨਾ, ਵੀ ਜਿਵੇਂ ਕੋਈ ਤੇ ਹੁੰਦਾ ਕੀ ਕਹਿੰਦੇ ਹੁੰਦੇ ਆ ਆਹ ਜਾਗੋ ਜੁਗੋ ਵਾਲਾ ਫੰਕਸ਼ਨ ਹੁੰਦਾ ਜਾਂ ਕੋਈ ਵੀ ਆਪਾਂ ਨੂੰ ਫੰਕਸ਼ਨ ਹੁੰਦਾ ਹਨਾ, ਮਾੜਾ ਮੋਟਾ ਵੀ ਲੈਸ ਲੂਸ ਲਾ ਕੇ ਆਪਾਂ ਵਧੀਆ ਉਹਨੂੰ ਡਿਜ਼ਾਈਨ ਕਰਕੇ ਉਹ ਕਰ ਲਵਾਂਗੇ ਹਨਾ। ਮੇਰੀ ਬੀਬੀ ਦੇ ਜਿਹੜੇ ਸੂਟ ਲਿਆਂਦੇ ਨੇ, ਪਹਿਲਾਂ ਮੈਂ ਤੁਹਾਨੂੰ ਉਹ ਦਿਖਾਉਣੀ ਆ, ਠੀਕ ਆ ਜੀ। ਆਹ ਦੇਖੋ, ਇਹ ਔਰਗੈਂਜ਼ਾ ਦਾ ਪੀਸ ਹੈਗਾ ਤੇ ਦੇਖੋ ਕਰੀਮ ਰੰਗ ਦਾ। ਹੁਣ ਜਿਵੇਂ ਮੇਰੀ ਬੀਬੀ ਥੋੜੇ ਜਿਹੇ ਹਲਕੇ ਰੰਗ ਪਾਉਂਦੇ ਨੇ ਹਨਾ, ਚੰਗੀ ਤਰ੍ਹਾਂ ਦਿਖਾ ਹਰਸ਼, ਮੈਨੂੰ ਪ੍ਰਿੰਟ ਬਹੁਤ ਸੋਹਣਾ ਲੱਗਿਆ ਇਹਦੇ ਨਾਲ। ਦੇਖਾਂ, ਮੈਨੂੰ ਪਹਿਲਾਂ ਕਨਫਰਮ ਕਰਨ ਦੇ ਕਿੱਦਾਂ ਦਾ ਲੱਗੂਗਾ ਪੀਸ। ਉਹ ਖੜਾ ਹੋ ਕੇ ਦਿਖਾ ਹਰਸ਼, ਐ ਨਹੀਂ ਬੈਠ ਕੇ ਪਤਾ ਲੱਗਣਾ ਭਾਈ। ਇੱਕ ਆਹ ਪੀਸ ਆ ਹਨਾ, ਇਹਦੇ ਘੇਰੇ ਤੇ ਫਲਾਵਰ ਬਣੇ ਹੋਏ ਨੇਗੇ। ਜਦੋਂ ਇਹਦੇ ਨੀਚੇ ਲਾਈਨਿੰਗ ਲੱਗ ਜੂਗੀ ਨਾ, ਇਹ ਹੋਰ ਵੀ ਸੋਹਣਾ ਲੱਗੂਗਾ ਪੀਸ ਹਨਾ। ਹਜੇ ਲਾਈਨਿੰਗ ਨਹੀਂ ਨਾ ਹੈਗੀ ਤਾਂ ਤੁਹਾਨੂੰ ਥੋੜਾ ਜਿਹਾ ਟਰਾਂਸਪੇਰੈਂਟ ਲੱਗਦਾ ਹੋਣਾ, ਕਿਉਂਕਿ ਔਰਗੈਂਜ਼ਾ ਦਾ ਪੀਸ ਆ ਇਹ। ਦੇਖੋ, ਇਹ ਘੇਰੇ ਤੇ ਇਦਾਂ ਫਲਾਵਰ ਬਣੇ ਹੋਏ ਨੇ ਤੇ ਇਹਦੇ ਵਿੱਚ ਨਾ ਗ੍ਰੀਨ ਜਿਹਾ ਕਲਰ ਆ ਤੇ ਅਸੀਂ ਨਾਲ ਸਲਵਾਰ ਮੈਚ ਕਰ ਲਈ ਆ। ਆਹ ਇਹ ਨਾ ਵਧੀਆ ਵਾਲਾ ਟਾਫਟਾ ਹੈਗਾ ਗਾ ਹਨਾ, ਇੱਕ ਪਤਲਾ ਜਿਹਾ ਹੁੰਦਾ ਛਿੱਦਾ ਜਿਹਾ, ਉਹ ਨਹੀਂ ਹੈਗਾ, ਇਹ ਬਹੁਤ ਵਧੀਆ ਵਾਲਾ ਟਾਫਟਾ। ਤੇ ਹੁਣ ਆ ਜਿਵੇਂ ਗ੍ਰੀਨ ਕਲਰ ਦੇ ਵਿੱਚ ਫਲਾਵਰ ਨੇ, ਅਸੀਂ ਨਾਲ ਗ੍ਰੀਨ ਕਲਰ ਦੀ ਸਲਵਾਰ ਮੈਚ ਕਰ ਲਈ ਇਹਦੇ, ਠੀਕ ਹੈ। ਤੇ ਜਿਹੜੇ ਨਾ ਉੱਥੇ ਤੁਹਾਨੂੰ ਪੀਸ ਮਿਲਣਗੇ, ਉਹ ਤੁਹਾਨੂੰ ਨਾ ਆਹ ਵਾਲੇ, ਜਿਵੇਂ ਹੁਣ ਆਹ ਸਲਵਾਰ ਦਾ ਕੱਪੜਾ ਹੈਗਾ ਹਨਾ, ਇਹ ਤੁਹਾਨੂੰ ਪੰਜ ਪੰਜ ਮੀਟਰ ਦੇ ਵੀ ਪੀਸ ਮਿਲ ਜਾਣਗੇ ਸਿਰਫ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ। ਢਾਈ ਮੀਟਰ ਦਾ ਪੀਸ ਜਿਹੜਾ ਹੋਊਗਾ ਉਹ ਸੌ ਰੁਪਏ ਦਾ ਹੋਊਗਾ, ਪੰਜ ਮੀਟਰ ਦਾ ਜਿਹੜਾ ਪੀਸ ਹੋਊਗਾ ਉਹ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਮਿਲ ਜੂਗਾ, ਠੀਕ ਆ। ਹੁਣ ਅਸੀਂ ਨਾ ਅੱਧੇ ਸੂਟਾਂ ਦੀਆਂ ਲਾਈਨਿੰਗਾਂ ਵੀ ਵਿੱਚ ਹੀ ਲਿਆਏ। ਤੁਸੀਂ ਇਹ ਦੇਖੋ, ਦੋ ਸੌ ਦੇ ਵਿੱਚ ਨਾਲੇ ਤਾਂ ਸਾਡੀ ਸਲਵਾਰ ਬਣ ਜੂਗੀ, ਨਾਲੇ ਸਾਡੀ ਲਾਈਨਿੰਗ ਵੀ ਲੱਗ ਜੂਗੀ, ਮਤਲਬ ਸ਼ਰਟ ਦੇ ਨੀਚੇ, ਠੀਕ ਹੈ। ਤੇ ਹੁਣ ਆ ਆਪਾਂ ਇਹਦੇ ਨਾਲ ਸਲਵਾਰ ਮੈਚ ਕਰ ਲਈ, ਇਹ ਆਪਣਾ ਪਹਿਲਾ ਸੂਟ ਆ। ਹੁਣ ਤੁਸੀਂ ਦੇਖਿਓ, ਮੈਂ ਵੀਡੀਓ ਤੁਹਾਨੂੰ ਦਿਖਾਉਂਗੀ, ਡਿਜ਼ਾਈਨ ਡਿਜ਼ੂਨ ਕਰਕੇ ਆਪਾਂ ਇਹਨੂੰ ਵਧੀਆ ਬਣਾ ਲਾਂਗੇ। ਤੇ ਥੋੜਾ ਜਿਹਾ ਨਾ ਮੈਂ ਇਹਨੂੰ ਮਤਲਬ ਚਾਰ ਤਹਿਆਂ ਕਰਦੀ ਹਾਂ ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਪ੍ਰੋਪਰ ਪਤਾ ਚੱਲ ਸਕੇ ਡਿਜ਼ਾਈਨ ਦਾ। ਆ ਦੇਖੋ, ਇਦਾਂ ਦਾ ਡਿਜ਼ਾਈਨ ਬਣਿਆ ਹੋਇਆ ਇਹਦੇ ਘੇਰੇ ਤੇ, ਠੀਕ ਆ। ਮੇਰੀ ਮਾਤਾ ਨੂੰ ਤਾਂ ਬਹੁਤ ਸੋਹਣਾ ਲੱਗਿਆ, ਮੈਨੂੰ ਵੀ ਬਹੁਤ ਸੋਹਣਾ ਲੱਗਿਆ। ਮੈਂ ਕਿਹਾ ਆਪਾਂ ਡਬਲ ਸ਼ੇਡ ਦੀ ਚੁੰਨੀ ਲਗਾ ਲਾਂਗੇ ਇਹਦੇ ਨਾਲ। ਜਿਵੇਂ ਹੁਣ ਮੇਰੀ ਬੀਬੀ ਹੈ, ਜ਼ਿਆਦਾ ਡਾਰਕ ਕਲਰ ਦੀ ਚੁੰਨੀ ਨਹੀਂ ਲਊਗੀ, ਆਪਾਂ ਕੀ ਕਰਾਂਗੇ, ਭੌਂ ਤਾਂ ਚੁੰਨੀ ਦੀ ਆਪਾਂ ਆਹ ਰੱਖ ਲਵਾਂਗੇ ਬੇਸ ਚੁੰਨੀ ਦਾ ਕਰੀਮ ਕਲਰ ਦਾ, ਤੇ ਹਲਕਾ ਫੁਲਕਾ ਜਿਹਾ ਨਾ ਵਿੱਚ ਆਹ ਕਲਰ ਪਵਾ ਦਵਾਂਗੇ ਡਾਰਕ ਵਾਲਾ, ਠੀਕ ਆ। ਇਹਨੂੰ ਆਪਾਂ ਏਦਾਂ ਰੱਖਾਂਗੇ। ਤੇ ਹੁਣ ਕਲਰ ਜਿਹੜੇ ਹੈਗੇ ਨੇ ਉਹ ਤਾਂ ਮੇਰੀ ਬੀਬੀ ਦੇ ਅਕੋਰਡਿੰਗ ਲਾਈਟ ਜਿਹੇ ਨੇ, ਆਹ ਥੋੜਾ ਜਿਹਾ ਨਾ ਪਰਪਲ ਜਿਹਾ ਕਲਰ ਆ। ਮੈਂ ਹੁਣ ਦੇਖੋ, ਸਾਨੂੰ ਨਾਲੇ ਤਾਂ ਸਲਵਾਰ ਦਾ ਕੱਪੜਾ ਮਿਲ ਗਿਆ ਦੋ ਸੌ ਦੇ ਵਿੱਚ, ਨਾਲੇ ਵਿੱਚ ਹੀ ਲਾਈਨਿੰਗ ਦਾ ਮਿਲ ਗਿਆ ਕੱਪੜਾ। ਇਹ ਹੈਗਾ ਪੰਜ ਮੀਟਰ ਕੱਪੜਾ, ਠੀਕ ਆ। ਤੁਸੀਂ ਇੱਕ ਵਾਰ ਨਾਪ ਜ਼ਰੂਰ ਲਿਓ ਉੱਥੇ ਜਿਹੜੀਆਂ ਭੈਣਾਂ ਆਉਣਗੀਆਂ ਵੀਡੀਓ ਦੇਖ ਕੇ। ਹੁਣ ਦੇਖੋ ਆਹ ਕੱਪੜਾ ਜਿਹੜਾ ਹੈਗਾ ਕਿੰਨਾ ਇਹ, ਨਾਲ ਹੀ ਸਾਨੂੰ ਲਾਈਨਿੰਗ ਮਿਲ ਗਈ, ਨਾਲ ਹੀ ਸਲਵਾਰ ਮਿਲ ਗਈ ਇਹਦੀ। ਦੇਖੋ ਕਿੰਨਾ ਪੀਸ ਆ ਇਹ, ਪੰਜ ਮੀਟਰ ਦਾ ਪੂਰਾ। ਤੇ ਹੁਣ ਦੇਖੋ ਆਹ ਨਾਲ ਹੈਗੀ ਜਿਹੜੀ ਇਹਦੇ ਲਾਈਨਿੰਗ ਲੱਗ ਜੂਗੀ। ਤੇ ਆ ਦੇਖੋ, ਲਏ ਤਾਂ ਆਪਾਂ ਲਾਈਟ ਜੇ ਕਲਰ ਹੀ ਆ, ਮੇਰੀ ਬੀਬੀ ਦੇ ਅਕੋਰਡਿੰਗ ਜਿਵੇਂ ਉਹਨੇ ਨੇ ਪਾਉਣੇ ਆਗੇ। ਇਹ ਲਾਈਟ ਨਾ ਪਰਪਲ ਜਿਹਾ ਕਲਰ ਆ, ਲਾਈਟ ਪਰਪਲ ਜਿਹਾ, ਤੇ ਇਹਨੂੰ ਵੀ ਆਪਾਂ ਲੈਸ ਲੂਸ ਲਾ ਕੇ ਜਿਹੜਾ ਹੈਗਾ ਵਧੀਆ ਡਿਜ਼ਾਈਨ ਕਰ ਲਵਾਂਗੇ। ਵਧੀਆ ਦਿਖਦਾ ਨਾ ਹਰਸ਼ ਡਿਜ਼ਾਈਨ?
ਹੂੰ।
ਆ ਦੇਖੋ, ਮੈਂ ਕਿਹਾ ਨੀਚੇ ਲਾਈਨਿੰਗ ਰੱਖ ਕੇ ਤੁਹਾਨੂੰ ਦਿਖਾਉਣੀ ਆ ਹਨਾ, ਫਿਰ ਥੋੜਾ ਡਾਰਕ ਦਾ ਕਲਰ ਦਾ ਪਤਾ ਲੱਗ ਜਾਂਦਾ। ਜਿਵੇਂ ਬਰਬਰੀ ਦੇ ਪ੍ਰਿੰਟ ਨਹੀਂ ਹੁੰਦੇ ਹੈਗੇ ਹਨਾ, ਉਵੇਂ ਹੀ ਆ ਇਹ, ਵੱਡੇ ਵੱਡੇ ਪ੍ਰਿੰਟ ਨੇਗੇ। ਹੁਣ ਤੁਸੀਂ ਦੇਖੋ, ਸੌ ਰੁਪਏ ਦਾ ਆਪਾਂ ਆਹ ਪੀਸ ਲਿਆ ਸੀ ਸ਼ਰਟ ਦਾ। ਇਹ ਮੈਨੂੰ ਲੱਗਦਾ ਪੌਣੇ ਤਿੰਨ ਮੀਟਰ ਦਾ ਪੀਸ ਹੋਊਗਾ, ਢਾਈ ਮੀਟਰ ਵੀ ਨਹੀਂ, ਪੌਣੇ ਤਿੰਨ ਮੀਟਰ ਦਾ ਪੀਸ ਹੈ ਇਹ। ਸੌ ਰੁਪਏ ਦਾ ਮੈਂ ਆਹ ਪੀਸ ਲਿਆ ਸੀ ਔਰ ਆਪਾਂ ਦੋ ਸੌ ਰੁਪਏ ਦਾ ਆਹ ਪੀਸ ਲਿਆ ਪੰਜ ਮੀਟਰ ਦਾ, ਠੀਕ ਹੈ ਜੀ। ਮਤਲਬ ਟੋਹੇ ਹੋ ਗਿਆ ਢਾਈ ਮੀਟਰ ਦਾ ਪੀਸ ਸੌ ਰੁਪਏ ਦਾ, ਪੰਜ ਮੀਟਰ ਦੇ ਮਤਲਬ ਦੋ ਸੌ ਦੇ ਵਿੱਚ। ਹੁਣ ਦੇਖੋ, ਨਾਲੇ ਆਪਣੀ ਸਲਵਾਰ ਬਣ ਜੂਗੀ, ਨਾਲੇ ਆਪਣੀ ਲਾਈਨਿੰਗ ਵੀ ਆ ਗਈ ਹੈ ਵਿੱਚ, ਠੀਕ ਹੈ। ਹੁਣ ਇਹ ਸੂਟ ਆਪਾਂ ਨੂੰ ਪੈ ਗਿਆ ਤਿੰਨ ਸੌ ਦਾ ਹਨਾ, ਤਿੰਨ ਸੌ ਦਾ ਕਿਉਂ, ਦੋ ਸੌ ਦਾ ਹੀ ਪੈ ਗਿਆ, ਆਪਣੀ ਲਾਈਨਿੰਗ ਵੀ ਤਾਂ ਆ ਗਈ ਵਿੱਚ ਹਨਾ। ਦੋ ਸੌ ਦਾ ਸੂਟ, ਸੌ ਦੀ ਲਾਈਨਿੰਗ ਹੋ ਗਈ ਵਿੱਚ। ਤੇ ਇੱਕ ਆਪਾਂ ਆ ਲਿਆ ਗ੍ਰੇ ਕਲਰ ਦਾ ਪੀਸ। ਇਹਦੇ ਵਿੱਚ ਵੀ ਦੇਖੋ, ਜਿਹੜਾ ਆ ਹੈਗਾ ਵਿੱਚ ਹੀ ਇਹਦੀ ਲਾਈਨਿੰਗ ਆ, ਵਿੱਚ ਹੀ ਹੈਗਾ ਜਿਹੜਾ ਇਹਦੀ ਸਲਵਾਰ ਦਾ ਕੱਪੜਾ ਗਾ। ਤੁਸੀਂ ਜਦੋਂ ਜਿਹੜੀਆਂ ਭੈਣਾਂ ਜਾਣਗੀਆਂ ਨਾ ਉੱਥੇ, ਤਾਂ ਤੁਸੀਂ ਦੇਖ ਲੈਣਾਗਾ, ਵੱਡਾ ਸਾਰਾ ਪੀਸ ਚੱਕ ਲਿਓ ਨਾਲ ਸਲਵਾਰ ਮੈਚ ਕਰਨ ਵਾਸਤੇ, ਤਾਂ ਕਿ ਤੁਹਾਡੀ ਲਾਈਨਿੰਗ ਜਿਹੜੀ ਹੈਗੀ ਉਹ ਵੀ ਵਿੱਚੋਂ ਹੀ ਨਿਕਲ ਆਵੇ। ਕਿਉਂਕਿ ਦੇਖੋ ਔਰਗੈਂਜ਼ਾ ਦੇ ਵਿੱਚ ਫਿਰ ਆਪਾਂ ਸਿੰਪਲ ਲਾਈਨਿੰਗ ਜਿਹੜੀ ਹੈਗੀ ਆ, ਥੋੜੀ ਜਿਹੀ ਗ੍ਰੇਸ ਨਹੀਂ ਦਿੰਦਾ ਹੈਗਾ ਸੂਟ ਔਰਗੈਂਜ਼ਾ ਦਾ। ਹੁਣ ਮੈਂ ਤੁਹਾਨੂੰ ਲਾਈਨਿੰਗ ਨੀਚੇ ਰੱਖ ਕੇ ਦਿਖਾਉਣੀ ਆ, ਥੋੜਾ ਡਾਰਕ ਕਲਰ ਹੋ ਜਾਂਦਾ ਫਿਰ ਪਤਾ ਲੱਗ ਜਾਂਦਾ। ਆ ਦੇਖੋ, ਹੁਣ ਮੇਰੀ ਬੀਬੀ ਦੇ ਅਕੋਰਡਿੰਗ ਤਾਂ ਬਹੁਤ ਸੋਹਣੇ ਨੇ ਇਹ ਕਲਰ। ਆਹ ਗ੍ਰੇ ਕਲਰ ਆ, ਦੇਖੋ ਵਾਈਟ ਕਲਰ ਦੇ ਫਲਾਵਰ ਨੇ ਇਹਦੇ ਵਿੱਚ, ਤੇ ਕੱਪੜਾ ਇੰਨਾ ਵਧੀਆ ਨਾ। ਹਰਸ਼ ਦਿਖਾਈ ਆ, ਦੇਖ ਕੋਲੇ ਕਰਕੇ ਦਿਖਾ ਦੇ, ਬਹੁਤ ਸੋਹਣਾ ਕੱਪੜਾ ਹੈਗਾ, ਔਰਗੈਂਜ਼ਾ ਫੈਬਰਿਕ ਆ ਇਹ। ਇਹ ਵੀ ਆਪਣਾ ਬਣ ਗਿਆ ਤਿੰਨ ਸੌ ਦਾ ਹਨਾ, ਵਿੱਚ ਹੀ ਲਾਈਨਿੰਗ, ਵਿੱਚ ਹੀ ਲਾਈਨਿੰਗ ਤਿੰਨ ਸੌ ਦਾ ਬਣ ਗਿਆ। ਦੇਖੋ ਇਹ ਸੂਟ ਆਪਣਾ। ਤੇ ਇੱਕ ਮੈਂ ਆਹ ਪੀਸ ਲੈ ਕੇ ਆਈ ਸੀ, ਦੇਖੋ ਤੁਹਾਨੂੰ ਕਲੀਆਂ ਵਾਲਾ ਪੀਸ ਦਿਖਾਉਣੀ ਆ ਇੱਕ ਮੈਂ। ਇਹ ਮੈਂ ਆਪਣੇ ਲਈ ਲੈ ਕੇ ਆਈ ਸੀ ਸੌ ਰੁਪਏ ਦਾ ਪੀਸ, ਨਹੀਂ ਸੌਰੀ ਦੋ ਸੌ ਦਾ, ਕਿਉਂਕਿ ਇਹ ਜਿਹੜਾ ਪੀਸ ਹੈਗਾ ਇਹ ਵੀ ਪੰਜ ਮੀਟਰ ਦਾ ਪੀਸ ਆ। ਹੁਣ ਦੇਖੋ ਮੈਂ ਤੁਹਾਨੂੰ ਦਿਖਾਉਣੀ ਇਹਦੇ ਵਿੱਚੋਂ ਕਿੰਨੀਆਂ ਕਲੀਆਂ ਨਿਕਲ ਆਉਣੀਆਂ। ਦੇਖੋ ਆ ਕਲੀਆਂ ਨੇ, ਕਲੀਆਂ ਦੇ ਹਿਸਾਬ ਨਾਲ ਇਹ ਕੱਪੜਾ ਜਿਹੜਾ ਹੈਗਾ ਉਹ ਬਣਿਆ ਹੋਇਆ ਹੈਗਾ। ਆ ਦੇਖੋ, ਇੱਕ ਕਲੀ ਦਾ ਮੂੰਹ ਉਧਰ ਨੂੰ ਆ ਰਿਹਾ, ਇੱਕ ਕਲੀ ਦਾ ਮੂੰਹ ਉਧਰ ਨੂੰ ਆ ਰਿਹਾ ਹੈਗਾ। ਇਹ ਵੀ ਆਪਾਂ ਪੀਸਾਂ ਦੇ ਵਿੱਚੋਂ ਲਿਆਂਦਾ, ਠੀਕ ਹੈ ਜੀ। ਹੁਣ ਦੇਖੋ ਜਿਵੇਂ ਇੱਕ, ਦੋ, ਤਿੰਨ, ਚਾਰ, ਚਾਰ ਕਲੀਆਂ ਹੋ ਗਈਆਂ ਇੱਕ ਪੀਸ ਦੇ ਵਿੱਚ, ਚਾਰ ਪੀਸ ਜੁੜੇ ਹੋਏ ਨੇਗੇ ਹਨਾ। ਅਹ ਸੋਲਾਂ, ਸੋਲਾਂ ਕਲੀਆਂ ਹੋ ਗਈਆਂ ਟੋਟਲ। ਜੇ ਆਪਾਂ ਲਹਿੰਗਾ ਬਣਾਉਣਾ ਤਾਂ ਆਪਾਂ ਸੋਲਾਂ ਕਲੀਆਂ ਵਾਲਾ ਲਹਿੰਗਾ ਬਣਾ ਸਕਦੇ ਹਾਂਗੇ। ਅੱਠ ਕਲੀਆਂ ਜਿਹੜੀਆਂ ਹੈਗੀਆਂ ਉਹ ਫਰੰਟ ਤੇ ਆ ਜਾਣਗੀਆਂ, ਅੱਠ ਕਲੀਆਂ ਜਿਹੜੀਆਂ ਹੈਗੀਆਂ ਉਹ ਬੈਕ ਤੇ ਚਲੀਆਂ ਜਾਣਗੀਆਂ, ਠੀਕ ਹੈ ਜੀ। ਹੁਣ ਦੇਖੋ ਇਹ ਚਾਰ ਪੀਸ ਨੇ, ਹੁਣ ਚਾਰ ਪੀਸ ਦੇ ਵਿੱਚ ਚਾਰ ਕਲੀਆਂ, ਇੱਕ ਚਾਰ ਪੀਸ ਨੇ, ਇੱਕ ਪੀਸ ਦੇ ਵਿੱਚ ਚਾਰ ਕਲੀਆਂ ਨੇਗੀਆਂ ਹਨਾ। ਚਾਰ ਇਹ, ਇਹ ਹੋ ਗਈਆਂ ਤੇ ਚਾਰ ਆਹ ਵਾਲੇ ਪੀਸ 'ਚ ਹੋ ਗਈਆਂ, ਤੇ ਚਾਰ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਹੋ ਗਈਆਂ, ਔਰ ਚਾਰ ਜਿਹੜੀਆਂ ਹੈਗੀਆਂ ਨੇ ਉਹ ਇਹਦੇ ਵਿੱਚ ਹੋ ਗਈਆਂ। ਸੋਲਾਂ ਕਲੀਆਂ ਵਾਲਾ ਜਿਹੜਾ ਹੈਗਾ ਮੇਰਾ ਲਹਿੰਗਾ ਬਣ ਜਾਊਗਾ।
ਆਰਾਮ ਨਾਲ, ਹਨਾ। ਤੇ ਇੱਕ ਨਾ ਮੈਂ ਵਾਈਟ ਫੈਬਰਿਕ ਵੀ ਲਿਆਈ ਸੀਗੀ, ਉਹ ਹੈਗਾ ਆਪਾਂ ਡਾਈ ਕਰਵਾਵਾਂਗੇ ਇਹਦੇ ਨਾਲ, ਜਿਹੜੀ ਆਪਾਂ ਸ਼ਾਰਟ ਸ਼ਰਟ ਨਹੀਂ ਬਣਦੀ ਉਹ ਡਾਈ ਕਰਵਾ ਕੇ ਲਗਾਵਾਂਗੇ। ਉਹ ਵੀ ਮੈਨੂੰ ਸੌ ਰੁਪਏ ਦਾ ਹੀ ਪੀਸ ਮਿਲ ਗਿਆ ਸੀਗਾ। ਉਹ ਮੈਂ ਦੇਖਦੀ ਹਾਂ ਜੇ ਇੱਥੇ ਨੇੜੇ ਤੇੜੇ ਪਿਆ ਹੋਊਗਾ। ਉਹਦਾ ਵਾਈਟ ਹੀ ਆ, ਸੈਲਫ ਪ੍ਰਿੰਟ ਦੇ ਹੁੰਦੇ ਨੇਗੇ, ਇੱਕ ਮਤਲਬ ਸਿਲਕੀ ਜਿਹਾ ਕੱਪੜਾ ਹੁੰਦਾ ਬਹੁਤ ਸੋਹਣਾ ਤੇ ਸੈਲਫ ਪ੍ਰਿੰਟ ਦੇ ਵਿੱਚ ਆ ਉਹ। ਮੈਂ ਸੋਚਦੀ ਸੀ, ਮੈਂ ਕਿਹਾ ਪਲੇਨ ਕਲਰ ਦਾ ਇਹਦੇ ਨਾਲ ਡਾਈ ਕਰਵਾ ਕੇ ਨਾ ਮੈਰੂਨ ਕਲਰ ਦਾ, ਤੇ ਫਿਰ ਉਹਦੀ ਆਪਾਂ ਸ਼ਰਟ ਬਣਾ ਲਾਂਗੇ ਉੱਪਰ, ਠੀਕ ਆ। ਤੇ ਬਾਕੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ, ਕਲੀਆਂ ਵਾਲੇ ਹੋਰ ਵੀ ਸੀਗੇ ਉਹਨਾਂ ਕੋਲ ਕੱਪੜੇ, ਉਹ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਿਓ। ਜੇ ਕਿਸੇ ਭੈਣ ਨੇ ਲਹਿੰਗੇ ਬਣਾਉਣੇ ਆਗੇ, ਡਰੈਸਸ ਬਣਾਉਣੀਆਂ ਨੇ, ਤਾਂ ਤੁਸੀਂ ਉੱਥੋਂ ਐਦਾਂ ਕਲੀਆਂ ਵਾਲੇ ਪੀਸ ਵੀ ਜਿਹੜੇ ਹੈਗੇ ਨੇ ਉਹ ਸੌ ਰੁਪਏ ਦੇ ਵਿੱਚ ਲੈ ਕੇ ਆ ਸਕਦੇ ਹੋ। ਜੇ ਪੰਜ ਮੀਟਰ ਦਾ ਪੀਸ ਲਓਗੇ ਫਿਰ ਤੁਹਾਨੂੰ ਦੋ ਸੌ ਰੁਪਏ ਦਾ ਪਊਗਾ, ਜੇ ਢਾਈ ਮੀਟਰ ਦਾ ਪੀਸ ਲਓਗੇ ਤਾਂ ਤੁਹਾਨੂੰ ਸੌ ਰੁਪਏ ਦਾ ਪਊਗਾ, ਠੀਕ ਹੈ ਜੀ। ਤੇ ਦੁਕਾਨ ਦੀ ਓਪਨਿੰਗ ਕਦੋਂ ਹੋਣੀ ਆ ਉਹ ਤੁਸੀਂ ਧਿਆਨ ਨਾਲ ਦੇਖ ਲਿਓ ਵੀਡੀਓ, ਕਿਉਂਕਿ ਫਿਰ ਉਹ ਵੀਡੀਓ ਜਿਹੜੀ ਹੈਗੀ ਉਹਦਾ ਕੋਈ ਮਤਲਬ ਨਹੀਂ ਰਹਿ ਜਾਊਗਾ ਹਨਾ ਪਾਉਣ ਦਾ। ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਹੀ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਤਾਂ ਇਹ ਸੀਗੇ ਆਪਣੇ ਪੀਸ, ਤੇ ਮੈਂ ਤਾਂ ਮੈਂ ਕਿਹਾ ਭੈਣਾਂ ਨੂੰ ਖੁਸ਼ਖਬਰੀ ਦੇਵਾਂ ਜਲਦੀ ਜਲਦੀ ਵੀ ਹਨਾ, ਕਿਸੇ ਦੂਸਰੀ ਭੈਣ ਦਾ ਵੀ ਫਾਇਦਾ ਹੋ ਸਕੇ, ਕਿਉਂਕਿ ਮੈਂ ਇੱਦਾਂ ਲੁਕੋਇਆ ਤਾਂ ਰੱਖਦੀ ਨਹੀਂ ਹੁੰਦੀ ਹੈਗੀ, ਤੁਹਾਨੂੰ ਪਤਾ ਆਪਾਂ ਵੀਡੀਓ ਜਿਹੜੀਆਂ ਵੀ ਪਾਈਆਂ ਨੇ ਥੋੜੀ ਨੌਲੇਜ ਦੀਆਂ ਪਾਈਆਂ ਨੇ, ਠੀਕ ਹੈ ਜੀ। ਆਪਾਂ ਆਹ ਪੀਸ ਜਿਹੜਾ ਦਿਖਾਉਣਾ ਮੈਂ ਭੁੱਲ ਗਈ ਸੀਗੀ, ਠੀਕ ਹੈ। ਇਹਦੇ ਨਾਲ ਦੇ ਤਾਂ ਦੇਖੋ ਕਈ ਭੈਣਾਂ ਨੂੰ ਨਾ ਐ ਲੱਗਦਾ ਹੁੰਦਾ ਵੀ ਮੈਂ ਪਤਾ ਨਹੀਂ ਫੇਕ ਕੁਝ ਦੱਸ ਰਹੀ ਹਾਂ ਜਾਂ ਕਿਵੇਂ। ਹੁਣ ਤੁਸੀਂ ਦੇਖਿਓ ਜਿਹੜੀਆਂ ਭੈਣਾਂ ਉੱਥੇ ਜਾਣਗੀਆਂ, ਇਹਦੇ ਨਾਲ ਦੇ ਤੁਹਾਨੂੰ ਬਹੁਤ ਪੀਸ ਮਿਲ ਜਾਣਗੇ, ਬਸ ਕਲਰ ਜਿਹੜਾ ਹੈਗਾ ਉਹ ਤੁਹਾਨੂੰ ਅਲੱਗ ਮਿਲ ਜੂਗਾ, ਹੋ ਸਕਦਾ ਸੇਮ ਕਲਰ ਵੀ ਮਿਲ ਜਾਵੇ, ਠੀਕ ਆ। ਇਹਦੇ ਨਾਲ ਤੇ ਬਹੁਤ ਪੀਸ ਪਏ ਨੇ ਉੱਥੇ ਉਹਨਾਂ ਕੋਲੇ, ਹਜੇ ਉਹਨਾਂ ਨੇ ਖੋਲੇ ਨਹੀਂ ਸੀਗੇ ਬੋਰੇ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਵੀ ਕਦੋਂ ਉਹਨਾਂ ਨੇ ਓਪਨ ਕਰਨੇ ਆ, ਠੀਕ ਆ। ਤੁਸੀਂ ਉਸ ਦੇ ਅਕੋਰਡਿੰਗ ਹੀ ਜਾਇਓ, ਠੀਕ ਹੈ ਜੀ। ਤੇ ਦੇਖੋ ਜਿਵੇਂ ਹੁਣ ਇੱਕ ਆਹ ਹੈ ਨਾ, ਮੈਨੂੰ ਪੂਰਾ ਪੀਸ ਮਿਲ ਗਿਆ ਸੀਗਾ ਇਹ ਵੀ, ਜਿਹਨੂੰ ਆਪਾਂ ਕਹਿੰਦੇ ਆ ਵੀ ਮੇਰੀ ਵਿੱਚ ਹੀ ਲਾਈਨਿੰਗ ਵੀ ਆ ਗਈ ਤੇ ਮੇਰੀ ਵਿੱਚ ਹੀ ਸਲਵਾਰ ਦਾ ਕੱਪੜਾ ਵੀ ਆ ਗਿਆ, ਠੀਕ ਆ। ਤੇ ਆ ਜਿਹੜਾ ਹੈਗਾ ਇਹ ਵੀ ਮੇਰਾ ਸੂਟ ਹੈਗਾ, ਦੇਖੋ ਜਿਹੜਾ ਪੁੱਠ ਸਿੱਧੇ ਜਿਹਾ ਥੋੜਾ ਜਿਹਾ ਨਾ ਔਰਗੈਂਜ਼ਾ ਕੱਪੜੇ ਕਰਕੇ ਨਾ ਪਤਾ ਨਹੀਂ ਚੱਲਦੀ, ਕੰਨੀ ਕਰ ਤੋਂ ਹੀ ਪਤਾ ਲੱਗਣਾ, ਠੀਕ ਹੈ ਜੀ। ਤੇ ਆਹ ਦੇਖੋ ਇਹ ਮੇਰਾ ਸੂਟ ਆ ਪੂਰਾ। ਹੁਣ ਦੇਖੋ ਇਹਦੇ ਸਲਵਾਰ ਤੇ ਵੀ ਬਾਰਡਰ ਆ ਜਾਊਗਾ ਔਰ ਸ਼ਰਟ ਤੇ ਤਾਂ ਆਊਗਾ ਹੀ ਆਊਗਾ ਬਾਰਡਰ, ਔਰ ਇਹਦੇ ਸਲਵਾਰ ਤੇ ਵੀ ਬਾਰਡਰ ਆਊਗਾ ਆਪਣੇ। ਨੀਚੇ ਲਾਈਨਿੰਗ ਰੱਖ ਕੇ ਥੋੜਾ ਜਿਹਾ ਪਤਾ ਲੱਗ ਜਾਂਦਾ ਨਾ ਸੂਟ ਦਾ ਫਿਰ। ਇਹ ਜਿਹੜਾ ਹੈਗਾ ਹੁਣ ਪੰਜ ਮੀਟਰ ਦਾ ਉੱਪਰ ਵਾਲਾ ਪੀਸ ਹੈਗਾ ਹੈ, ਇਹ ਵੀ ਆਪਾਂ ਨੂੰ ਦੋ ਸੌ ਦਾ ਪਿਆ ਪੰਜ ਮੀਟਰ ਦਾ ਪੀਸ। ਤੇ ਜਿਹੜਾ ਨੀਚੇ ਲਾਈਨਿੰਗ ਵਾਲਾ ਪੀਸ ਆ ਇਹ ਵੀ ਆਪਾਂ ਨੂੰ ਦੋ ਸੌ ਰੁਪਏ ਦਾ ਪਿਆਗਾ ਪੂਰਾ ਪੰਜ ਮੀਟਰ ਦਾ, ਠੀਕ ਆ। ਹੁਣ ਦੇਖੋ ਮੈਂ ਚਾਹਾਂ ਤਾਂ ਇਹਦੇ ਵਿੱਚੋਂ ਸਲਵਾਰ ਵੀ ਬਣਾ ਸਕਦੀ ਹਾਂ ਲਾਈਨਿੰਗ ਦੇ ਵਿੱਚੋਂ, ਜਿਹੜੀ ਲਾਈਨਿੰਗ ਵੀ ਲੱਗ ਜੂਗੀ ਮੇਰੀ ਸੂਟ ਨੂੰ। ਹੁਣ ਦੇਖੋ ਆਪਾਂ ਨੂੰ ਸੂਟਾਂ ਦੀ ਲਾਈਨਿੰਗ ਵਾਸਤੇ ਵੀ ਅਲੱਗ ਤੋਂ ਭਟਕਣ ਦੀ ਲੋੜ ਨਹੀਂ ਹੈਗੀ, ਹਨਾ। ਤੇ ਜਿੱਦਾਂ ਇਦਾਂ ਦਾ ਤਾਂ ਦੇਖੋ ਫੈਬਰਿਕ ਮਿਲਦਾ ਵੀ ਨਹੀਂ, ਸਗੋਂ ਮੈਂ ਟਾਫਟਾ ਫੈਬਰਿਕ ਲਿਆ ਕੇ ਲਗਾਉਣੀ ਹੁੰਨੀ ਆਗੀ, ਉਹ ਵੀ ਇਸ ਤੋਂ ਹਲਕਾ ਹੁੰਦਾ ਹੈ, ਪਰ ਇਹ ਬਹੁਤ ਵਧੀਆ ਵਾਲਾ ਫੈਬਰਿਕ ਹੈਗਾ।
ਕਈ ਭੈਣਾਂ ਨੂੰ ਨਾ ਆਇਆ ਹੁੰਦਾ ਵੀ ਸਾਨੂੰ ਤਾਂ ਕੁਝ ਮਿਲਿਆ ਨਹੀਂ ਹੈਗਾ ਐ ਆ। ਦੇਖੋ, ਤੁਸੀਂ ਥੋੜਾ ਜਿਹਾ ਧਿਆਨ ਨਾਲ ਦੇਖਿਆ ਕਰੋ ਹਨਾ ਪੀਸ ਤੇ। ਬਾਕੀ ਜਦੋਂ ਗ੍ਰੇਸ ਆਉਂਦੀ ਹੁੰਦੀ ਹੈ ਨਾ ਸੂਟ ਦੀ, ਉਹ ਆਪਣੀ ਬਾਅਦ ਚੋਂ ਡਿਜ਼ਾਈਨ ਕਰਕੇ ਲੇਸਸ ਵਗੈਰਾ ਲਗਾ ਕੇ ਆਉਂਦੀ ਹੁੰਦੀ ਹੈਗੀ। ਉਸ ਟਾਈਮ ਤੇ ਸਭ ਕੁਝ ਸਿੰਪਲ ਹੀ ਲੱਗਦਾ ਹੁੰਦਾ ਸਾਨੂੰ ਜਦੋਂ, ਪਰ ਆਪਾਂ ਉਹਨੂੰ ਘਰੇ ਆ ਕੇ ਡਿਜ਼ਾਈਨ ਕਰਦੇ ਆ ਸੂਟ ਨੂੰ ਨਾ, ਫੇਰ ਪਤਾ ਲੱਗਦਾ ਆਪਾਂ ਨੂੰ ਸੂਟ ਦੀ ਐਕਚੁਅਲ ਚ ਲੁੱਕ ਕੀ ਆਉਂਦੀ ਹੈਗੀ, ਠੀਕ ਹੈ ਜੀ। ਹੁਣ ਜਿਵੇਂ ਆਹ ਸੂਟ ਹੈਗਾ, ਹੁਣ ਦੇਖੋ ਇਹ ਬਾਰਡਰ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਕਲਰ ਵਗੈਰਾ ਜਿਹੜੇ ਹੈਗੇ ਨੇ ਉਹ ਵੀ ਤੁਸੀਂ ਦੇਖੋ। ਆਹ ਦੇਖੋ, ਮੈਂ ਕਿਹਾ ਮਿੱਠਾ ਮਿੱਠਾ ਜਿਹਾ ਕਲਰ ਹੈ ਇਹ, ਅੰਗੂਰੀ ਕਲਰ, ਤੇ ਤਾਂ ਕਰਕੇ ਮੈਂ ਲੈ ਲਿਆ। ਹੁਣ ਤੁਸੀਂ ਪੀਸ ਦੇਖੋ, ਇਹ ਕਿੱਡਾ ਵੱਡਾ ਹੈਗਾ, ਦੇਖੋ ਇਹ ਆ ਦੇਖੋ। ਤੇ ਤੁਸੀਂ ਵੀ ਜਾਇਓ ਜਰੂਰ, ਪਰ ਵੀਡੀਓ ਦੇਖਣ ਤੋਂ ਬਾਅਦ ਚੋਂ, ਠੀਕ ਹੈ ਜੀ। ਹੁਣ ਪਲੀਜ਼ ਹੁਣ ਭੈਣਾਂ ਇਹ ਨਾ ਕਹਿਣ ਵੀ ਜੀ ਤੁਸੀਂ ਹੁਣ ਹੀ ਪਾ ਦਿੰਦੇ ਵੀਡੀਓ, ਕਿਉਂਕਿ ਦੇਖੋ ਐਡੀਟਿੰਗ ਵਗੈਰਾ ਤੇ ਵੀ ਟਾਈਮ ਲੱਗ ਜਾਂਦਾ ਹੁੰਦਾਗਾ। ਹੁਣ ਮੈਂ ਕਿਹਾ ਦੇਖੋ, ਹੁਣ ਕਈ ਭੈਣਾਂ ਦੀ ਡਿਮਾਂਡ ਹੁੰਦੀ ਆ ਕਿ ਵੀ ਦੀਦੀ ਤੁਸੀਂ ਪੀਸ ਜਿਹੜੇ ਲਿਆਂਦੇ ਨੇ ਉਹ ਵੀ ਸਾਨੂੰ ਦਿਖਾਇਓ। ਇਸੇ ਲਈ ਮੈਂ ਥੋੜਾ ਜਿਹਾ ਉਲਟਾ ਕਰਤਾ ਇਸ ਟਾਈਮ ਵੀਡੀਓ, ਮੈਂ ਕਿਹਾ ਬਾਅਦ ਚੋਂ ਪਾਉਂਗੀ, ਪਹਿਲਾਂ ਤੁਹਾਨੂੰ ਪੀਸ ਦਿਖਾ ਦੇਵਾਂ, ਠੀਕ ਆ। ਇਸੇ ਕਰਕੇ ਜਿਹੜੇ ਹੈਗੇ ਨੇ ਪਹਿਲਾਂ ਮੈਂ ਤੁਹਾਨੂੰ ਪੀਸ ਦਿਖਾਤੇ, ਤਾਂ ਕਿ ਭੈਣਾਂ ਦੀ ਰਹੇ ਨਾ ਮਤਲਬ ਫਿਰ ਬਾਅਦ ਚੋਂ ਨਾ ਕੋਈ ਸ਼ਿਕਾਇਤ ਰਹੇ ਵੀ ਦੀਦੀ ਆਪ ਤਾਂ ਲੈ ਕੇ ਨਹੀਂ ਆਏ। ਹੁਣ ਇਹ ਪੀਸ ਜਿਹੜੇ ਹੈਗੇ ਨੇ ਮੈਂ ਪਹਿਲਾਂ ਦਿਖਾਤੇ ਤੁਹਾਨੂੰ, ਜਿਹੜੀ ਮੇਰੀ ਵੀਡੀਓ ਕੱਲ ਆਉਣੀ ਆ, ਠੀਕ ਆ ਜੀ। ਹੁਣ ਦੇਖੋ, ਜੇ ਤੁਸੀਂ ਲਹਿੰਗੇ ਵਗੈਰਾ ਬਣਾਉਣੇ ਨੇ ਨਾ ਤਾਂ ਤੁਹਾਨੂੰ ਬਹੁਤ ਪੀਸ ਮਿਲ ਜਾਣਗੇ ਉੱਥੇ, ਅਣਗਿਣਤ ਪੀਸ ਮਿਲ ਜਾਣਗੇ। ਹਜੇ ਉਹਨਾਂ ਨੇ ਖੋਲਣਾ ਹੀ ਸੀਗਾ ਮਾਲ, ਭੈਣਾਂ ਕਾਹਲੀ ਨਾ ਕਰਨ, ਜਿਹੜੀ ਡੇਟ ਮੈਂ ਤੁਹਾਨੂੰ ਦੱਸੂਗੀ ਤੁਸੀਂ ਉਸ ਡੇਟ ਨੂੰ ਜਾਇਓ, ਠੀਕ ਆ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ। ਤੇ ਇੱਕ ਆਪਾਂ ਨਾ ਆਹ ਚਿਕਨ ਦੀ ਸਲਵਾਰ ਲੈ ਕੇ ਆਈ ਸੀ ਮੈਂ, ਹਰਸ਼ ਮੇਰੇ ਨਾਲ ਗੁੱਸੇ ਹੋਣ ਲੱਗ ਗਿਆ, ਕਹਿੰਦਾ ਮੰਮਾ ਕੀ ਹੈ ਇੱਕ ਵਾਰ ਨਹੀਂ ਦਿਖਾ ਸਕਦੇ? ਮੈਂ ਤਾਂ ਇੰਨੀ ਭੁਲੱਕੜ ਹੋ ਗਈ, ਮੈਂ ਕਿਹਾ ਹਰਸ਼ ਮੈਂ ਭੁੱਲ ਗਈ ਸੀ, ਦਿਖਾ ਦੇ ਹੁਣ ਪੁੱਤ ਇੱਕ ਵਾਰ ਫੇਰ। ਤੇ ਆਹ ਦੇਖੋ, ਹੁਣ ਤੁਹਾਨੂੰ ਜਿਹੜੀਆਂ ਭੈਣਾਂ ਨੇ ਚਿਕਨ ਦੀਆਂ ਸਲਵਾਰਾਂ ਖਰੀਦੀਆਂ ਹੋਣਗੀਆਂ, ਚਿਕਨ ਦੀ ਜਿਹੜੀ ਸਲਵਾਰ ਹੈਗੀ ਆ ਮਤਲਬ ਉਹ ਨਾ ਤੁਹਾਨੂੰ ਪੰਜ ਸੌ ਛੇ ਸੌ ਤੋਂ ਘੱਟ ਨਹੀਂ ਬਣੂਗੀ, ਜਿਹੜਾ ਵਧੀਆ ਵਾਲਾ ਫੈਬਰਿਕ ਹੁੰਦਾਗਾ ਹਨਾ। ਫੁੱਲ ਕਢਾਈ ਵਾਲਾ ਤਾਂ ਜਿਹੜਾ ਹੈਗਾ ਉਹ ਤਾਂ ਤੁਹਾਨੂੰ ਮੈਨੂੰ ਲੱਗਦਾ ਹੋਰ ਵੀ ਮਹਿੰਗਾ ਪੈ ਜਾਊਗਾ ਸ਼ਾਇਦ। ਮੈਂ ਨਾ ਇੱਥੇ ਪੁੱਛੀ ਸੀਗੀ, ਸਿਰਫ ਬਾਰਡਰ ਬਾਰਡਰ ਕੱਢਿਆ ਹੋਇਆ ਸੀ ਉਹਦਾ, ਉਹ ਕਹਿੰਦੇ ਸੀ ਵੀ ਚਾਰ ਸਾਢੇ ਚਾਰ ਸੌ ਦੇ ਵਿੱਚ ਤੁਹਾਡੀ ਸਲਵਾਰ ਜਿਹੜੀ ਹੈਗੀ ਉਹ ਰੈਡੀ ਹੋ ਜਾਊਗੀ, ਠੀਕ ਆ। ਮਤਲਬ ਕਿ ਢਾਈ ਮੀਟਰ ਜੇ ਤੁਸੀਂ ਕੱਪੜਾ ਲੈਣਾਗਾ ਹਨਾ। ਤੇ ਜਿਹੜਾ ਇਹ ਕੱਪੜਾ ਹੈਗਾ ਇਹ ਆਪਾਂ ਨੂੰ ਪਿਆ ਸਿਰਫ ਦੋ ਸੌ ਦਾ। ਹੁਣ ਦੇਖੋ ਸੀਕੁਐਂਸ ਵਰਕ ਹੋਇਆ ਹੋਇਆ ਇਹਦੇ ਵਿੱਚ, ਜਿਹੜਾ ਸੀਕੁਐਂਸ ਵਾਲਾ ਵਰਕ ਹੁੰਦਾ ਉਹ ਤਾਂ ਹੋਰ ਵੀ ਮਹਿੰਗਾ ਪੈਂਦਾ। ਹਰਸ਼ ਥੋੜਾ ਨੇੜੇ ਕਰਕੇ ਦਿਖਾ ਦੇ, ਸਿਤਾਰੇ ਜਿਹੇ ਦਿਖਣੇ ਨਹੀਂ ਹੈਗੇ ਪੁੱਤ। ਤੁਸੀਂ ਮਤਲਬ ਕਢਾਈ ਚੈੱਕ ਕਰੋ, ਦੇਖੋ ਫੈਬਰਿਕ ਦੀ ਕਿੰਨੀ ਫਿਨਿਸ਼ਿੰਗ ਦੇ ਨਾਲ ਬਾਰਡਰ ਹੋਇਆ ਹੋਇਆ। ਮੈਂ ਤਾਂ ਮੈਂ ਤਾਂ ਸ਼ੁਕਰ ਮਨਾਇਆ, ਮੈਂ ਕਿਹਾ ਮੈਂ ਪੰਜ ਸੌ ਦੀ ਸਲਵਾਰ ਨਾ ਲੈ ਲਈ ਢਾਈ ਮੀਟਰ ਦੀ, ਇੱਥੇ ਮੈਨੂੰ ਮਿਲਦੀ ਪਈ ਸੀ ਪੂਰੀ ਕੱਢੀ ਹੋਈ ਹਨਾ। ਤੇ ਇੱਥੇ ਤਾਂ ਦੇਖੋ ਸਾਰਾ ਹੀ ਕੱਢਿਆ ਹੋਇਆ ਇਹਦਾ ਹਨਾ, ਉਹਦਾ ਸਿਰਫ ਬਾਰਡਰ ਬਾਰਡਰ ਕੱਢਿਆ ਹੋਇਆ ਸੀ, ਜਿਹੜੀ ਮੈਨੂੰ ਸਾਢੇ ਚਾਰ ਸੌ ਪੰਜ ਸੌ ਦੀ ਪੈਣੀ ਸੀ। ਮੈਂ ਕੱਪੜੇ ਦੇ ਅਕੋਰਡਿੰਗ ਕਹਿ ਰਹੀ ਹਾਂ ਵੀ ਪੰਜ ਸੌ ਦੀ ਪੈਣੀ ਸੀ ਜੇ ਮੈਂ ਢਾਈ ਮੀਟਰ ਕੱਪੜਾ ਲੈਂਦੀ, ਠੀਕ ਆ। ਉਹਨਾਂ ਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਮੇਰੀ ਸਵਾ ਕੁ ਦੋ ਮੀਟਰ ਚ ਬਣ ਜਾਣੀ ਆ। ਤੇ ਤੁਸੀਂ ਕਢਾਈ ਚੈੱਕ ਕਰੋ ਲੈ ਕਿੰਨੀ ਫਿਨਿਸ਼ਿੰਗ ਦੇ ਨਾਲ ਹੋਈ ਹੋਈ ਆ।
ਤੇ ਨਾ ਆਹ ਬਾਰਡਰ ਦਿਖਾ ਯਾਰ ਸ਼ਾਇਦ ਕਿੰਨਾ ਸੀਕੁਐਂਸ ਵਰਕ ਹੋਇਆ ਹੋਇਆ ਸਾਰਾ, ਦੇਖੋ ਸਤਾਰੇ ਜਿਹੇ ਲੱਗੇ ਹੋਏ ਨਾ। ਇਹ ਵਾਲਾ ਫੈਬਰਿਕ ਤਾਂ ਸ਼ਾਇਦ ਹੋਰ ਵੀ ਮਹਿੰਗਾ ਪਊਗਾ ਤੁਹਾਨੂੰ। ਮੇਰੇ ਹਿਸਾਬ ਨਾਲ ਇਹ ਤੁਹਾਡੀ ਛੇ ਸੱਤ ਸੌ ਦੀ ਇਕੱਲੀ ਸਲਵਾਰ ਸਲਵਾਰ ਬਣਨੀ ਹੈ ਜੇ ਤੁਸੀਂ ਸੀਕੁਐਂਸ ਵਰਕ ਵਾਲਾ ਲੈਂਦੇ ਹੋ ਹਨਾ, ਤੇ ਫੁੱਲ ਵਰਕ ਕੱਢਿਆ ਹੋਇਆ ਲੈਂਦੇ ਹੋਗੇ ਚਿਕਨ ਦੇ ਵਿੱਚ, ਠੀਕ ਹੈ ਜੀ। ਤੇ ਇਹ ਇਹ ਵਾਲਾ ਜਿਹੜਾ ਥਾਨ ਹੈਗਾ ਸੀ ਨਾ ਉਹਨਾਂ ਕੋਲੇ ਮਤਲਬ ਅਨਲਿਮਟਿਡ ਹੀ ਪਿਆ ਸੀ, ਪਤਾ ਨਹੀਂ ਮੈਨੂੰ ਲੱਗਦਾ ਵੀ ਤੀਹ ਚਾਲੀ ਮੀਟਰ ਦਾ ਉਹਨਾਂ ਕੋਲੇ ਥਾਨ ਪਿਆ ਹੋਣਾ। ਮੈਂ ਉਹਦੇ ਵਿੱਚੋਂ ਕਟਵਾ ਕੇ ਲੈ ਕੇ ਆਈ ਆਂਗੀ। ਜੇ ਉਹ ਤੁਹਾਨੂੰ ਕਹਿੰਦੇ ਵੀ ਹੈ ਨਾ, ਮੰਨ ਲਓ ਤੁਸੀਂ ਵੀਡੀਓ ਦਿਖਾਉਂਦੇ ਉਹਨਾਂ ਨੂੰ ਹਨਾ ਮੇਰੀ ਵੀ ਅਸੀਂ ਆਹ ਵਾਲਾ ਫੈਬਰਿਕ ਲੈਣਾ ਚਿਕਨ ਦਾ, ਜੇ ਤੁਸੀਂ ਉਹਨਾਂ ਨੂੰ ਫੈਬਰਿਕ ਦਿਖਾਉਂਦੇ ਹੋ ਤਾਂ ਉਹ ਤੁਹਾਨੂੰ ਕੱਢ ਕੇ ਦੇ ਦੇਣਗੇ। ਕਈ ਵਾਰੀ ਨਾ ਨੁੱਕਰ ਕਰਦੇ ਹੁੰਦੇ ਨੇ, ਪਰ ਇਹ ਫੈਬਰਿਕ ਜਿਹੜਾ ਹੈਗਾ ਉਹਨਾਂ ਕੋਲੇ ਤੀਹ ਚਾਲੀ ਮੀਟਰ ਹੈਗਾ ਸੀ, ਬਹੁਤ ਵੱਡਾ ਥਾਨ ਸੀ। ਮੈਂ ਕਟਵਾ ਕੇ ਲੈ ਕੇ ਆਈ ਹਾਂ ਉਹਨਾਂ ਕੋਲੋਂ ਇਹ ਢਾਈ ਮੀਟਰ, ਠੀਕ ਹੈ। ਢਾਈ ਮੀਟਰ ਜਿਹੜੀ ਹੈਗੀ ਮੇਰੀ ਸਲਵਾਰ ਦੋ ਸੌ ਚ ਬਣ ਗਈ। ਹੁਣ ਦੇਖੋ ਚਿਕਨ ਦਾ ਫੈਬਰਿਕ ਜਿਹੜੀਆਂ ਭੈਣਾਂ ਨੂੰ ਪਤਾ ਮਹਿੰਗਾ ਹੀ ਆਉਂਦਾਗਾ ਹਨਾ, ਹੁਣ ਇੰਨਾ ਫੈਬਰਿਕ ਕੱਢਿਆ ਹੋਇਆ ਹੋਵੇ, ਬਾਰਡਰ ਕੱਢਿਆ ਹੋਇਆ ਹੋਵੇ, ਉਹ ਵੀ ਇੰਨੀ ਫਿਨਿਸ਼ਿੰਗ ਦੇ ਨਾਲ, ਨੀਚੇ ਕੱਟ ਵਰਕ ਬਣੇ ਹੋਣ, ਤੇ ਆਹ ਜਿਹੜਾ ਹੈਗਾ ਕਾਵੀਏ ਨਾਲ ਸਾਰਾ ਵਰਕ ਹੋਇਆ ਹੋਇਆ, ਦੇਖੋ ਆਹ ਜਾਲੀ ਜੀ ਵਾਲਾ ਜਿਹੜਾ ਆਪਾਂ ਕਹਿੰਦੇ ਕਾਵੀਏ ਨਾਲ ਹੋਇਆ ਹੋਇਆ, ਇਹ ਤਾਂ ਹੋਰ ਵੀ ਮਹਿੰਗਾ ਆਉਂਦਾਗਾ। ਨੈਟ ਨੈਟ ਜੀ ਬਣ ਗਈ ਆ ਹਨਾ। ਤੇ ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਣਗੀਆਂ, ਤੁਸੀਂ ਇਹ ਵਾਲੀ ਉਹਦੀ ਸਕਰੀਨਸ਼ਾਟ ਲੈ ਲਿਓ, ਤੁਸੀਂ ਕਹਿ ਦਿਓ ਵੀ ਹਾਂਜੀ ਵੀ ਦੀਦੀ ਪਹਿਲਾਂ ਲੈ ਕੇ ਗਏ ਆ, ਸਾਨੂੰ ਤਾਂ ਇਹ ਵਾਲਾ ਹੀ ਚਾਹੀਦਾ, ਤਾਂ ਕੱਢ ਕੇ ਤੁਹਾਨੂੰ ਦੇ ਦੇਣਗੇ। ਚਿਕਨ ਦਾ ਫੈਬਰਿਕ ਤਾਂ ਉੱਥੇ ਹੋਰ ਵੀ ਬਹੁਤ ਪਿਆ ਸੀਗਾ। ਬਾਕੀ ਜੇ ਮੈਨੂੰ ਇਹ ਮਤਲਬ ਤੁਹਾਨੂੰ ਇਹ ਵਾਲਾ ਬਾਰਡਰ ਜ਼ਿਆਦਾ ਪਸੰਦ ਆਉਂਦਾ ਤਾਂ ਤੁਸੀਂ ਇਹ ਵਾਲਾ ਵੀ ਲੈ ਸਕਦੇ ਹੋ, ਠੀਕ ਆ। ਤੇ ਸੌਰੀ ਭਾਈ, ਹੁਣ ਸਾਰੇ ਪੀਸ ਖਤਮ ਹੋ ਗਏ। ਮੇਰੇ ਤਾਂ ਹੁਣ ਗਾਲਾਂ ਵੀ ਪੈਣੀਆਂ ਮੇਰੇ ਬੇਟੇ ਤੋਂ, ਕਹਿਣਾ ਮੰਮਾ ਇੱਕ ਵਾਰ ਨਹੀਂ ਦਿਖਾਉਂਦੀ ਹੈਗੀ। ਮੈਂ ਵੀ ਕਿਹਾ, ਮੈਂ ਕਿਹਾ ਹਰਸ਼ ਹੁਣ ਜਿਹੜੀ ਮੇਨ ਚੀਜ਼ ਆ ਉਹ ਤਾਂ ਰਹਿ ਹੀ ਜਾਣੀ ਹੈਗੀ। ਤੇ ਚਲੋ ਤੁਸੀਂ ਜ਼ਰੂਰ ਲੈ ਕੇ ਆਇਓ, ਠੀਕ ਹੈ ਇਹ। ਤੇ ਚਲੋ ਤੁਸੀਂ ਕੱਲ ਦੀ ਵੀਡੀਓ ਜਿਹੜੀ ਹੈਗੀ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਤੇ ਕੱਲ ਨੂੰ ਜਿਹੜੀ ਵੀਡੀਓ ਹੈਗੀ ਆ ਬਸ ਉਹਦਾ ਵੇਟ ਕਰਿਓ, ਕੱਲ ਨੂੰ ਮੈਂ ਵੀਡੀਓ ਪਾ ਦੂੰਗੀ ਉਹ, ਤੇ ਤੁਹਾਨੂੰ ਐਡਰੈਸ ਵਗੈਰਾ ਜਿਹੜਾ ਹੈਗਾ ਉਹ ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਵਾਂਗੇ, ਤੇ ਨੇੜੇ ਤੇੜੇ ਦੀ ਜਿਹੜੀ ਲੋਕੇਸ਼ਨ ਹੈਗੀ ਆਪਾਂ ਉਹ ਵੀ ਦੱਸਾਂਗੇ ਤੁਹਾਨੂੰ, ਠੀਕ ਆ। ਤੇ ਚਲੋ ਜੀ ਆਪਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।